ਮਹਾਨ ਕੋਈ ਐਸਾ ਸ਼ਬਦ ਨਹੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਪੰਜਾਬ ਦਾ ਸੋਚ ਸੋਚ ਕੇ ਗਰੀਬਾਂ ਦਾ ਵੈਲਫੇਅਰ ਦੀਆਂ ਸਕੀਮਾਂ, ਜਿੰਨੀ ਡਿਵੈਲਪਮੈਂਟ ਕੀਤੀ ਹੈ, ਇਹ ਆਪ ਜੀ ਨੂੰ ਜਾਣਦੇ ਹਾਂ। ਸਭ ਤੋਂ ਪਹਿਲਾਂ ਲੋਪੋਕੇ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜੋ ਇੱਕ ਮਿਸ਼ਨ ਚੁਣਿਆ ਹੈ, ਪੰਜਾਬ ਬਚਾਓ ਯਾਤਰਾ, ਜਿਹੜੀ ਪਹਿਲਾਂ ਕਾਂਗਰਸ ਨੇ ਝੂਠ ਮਾਰ ਕੇ ਪੰਜਾਬ ਨੂੰ ਲੁੱਟਿਆ, ਫਿਰ ਆਪ ਵਾਲਿਆਂ ਨੇ ਝੂਠ ਬੋਲ ਕੇ ਇਹ ਗੁੰਮਰਾਹ ਕਰਕੇ ਲੋਕਾਂ ਨੂੰ ਠੱਗ ਕੇ ਇਹ ਸਰਕਾਰ ਬਣਾਈ, ਅੱਜ ਜੱਗ ਉਜਾਗਰ ਕਰ ਲਈ। ਸਰਦਾਰ ਸੁਖਬੀਰ ਸਿੰਘ ਬਾਦਲ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਅਟਾਰੀ ਤੋਂ ਤੁਰ ਪਏ ਨੇ। ਅੱਜ ਹੁਣ ਉਹਨਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਹਟਾਉਣ ਵਾਲਾ ਜੰਮਿਆ ਨਹੀਂ। ਅੱਜ ਅਟਾਰੀ ਤੋਂ ਚੱਲ ਕੇ ਅੱਜ ਹਜ਼ਾਰਾਂ ਵਰਕਰ ਸਾਹਿਬਾਨਾਂ ਨੇ, ਪੰਜਾਬੀਆਂ ਨੇ ਅੱਜ ਯਾਤਰਾ ਦਾ ਹਿੱਸਾ ਬਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੱਸਦਾ ਹੈ ਕਿ ਲੋਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਯਾਦ ਕਰਦੇ ਆ। ਅੱਜ ਮੈਂ ਇਮਾਨਦਾਰੀ ਨਾਲ ਸਮਾਂ ਤੇ ਨਹੀਂ ਸੀ ਲੈਣਾ, ਮੈਂ ਭਰੇ ਭਾਅ ਚ ਕਹਿਣਾ ਹੈ ਕਿ ਅੱਜ ਜੋਸ਼ੀ ਸਾਹਿਬ ਨਾਲ ਸੀ, ਚੀਮਾ ਸਾਹਿਬ ਨਾਲ ਸੀ, ਲੋਪੋਕੇ ਸਾਹਿਬ ਨਾਲ ਸੀ। ਨੌਜਵਾਨ ਇੱਕ ਫੇਸਬੁੱਕ ਤੇ ਆਨ ਕਰਕੇ ਅੱਖਾਂ ਦੇ ਵਿੱਚ ਅੱਥਰੂ ਭਰ ਕੇ ਸਰਦਾਰ ਬਾਦਲ ਨੂੰ ਯਾਦ ਕੀਤਾ। ਇਸ ਵਾਸਤੇ ਅੱਜ ਇੱਕ ਮਿਸ਼ਨ ਚੁੱਕ ਲਿਆ, ਮੈਂ ਸਮਾਂ ਨਹੀਂ ਲੈਣਾ। ਮੈਂ ਲੋਪੋਕੇ ਸਾਹਿਬ ਨੂੰ ਕਹੂੰਗਾ ਕਿ ਉਹ ਆਏ ਹੋਏ ਸਾਡੇ ਪ੍ਰਧਾਨ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪਾਰਲੀਮੈਂਟ ਜਿਹੜੇ ਸਾਡੇ ਇੰਚਾਰਜ ਨੇ ਸਰਦਾਰ ਅਨਿਲ ਜੋਸ਼ੀ ਜੀ, ਔਰ ਸਾਡੇ ਜੋ ਸਕੱਤਰ ਨੇ ਸਰ ਦਲਜੀਤ ਸਿੰਘ ਜੀ ਚੀਮਾ, ਰਵੀ ਕਾਹਲੋਂ ਜੀ, ਸਾਡੇ ਕਲੇਰ ਸਾਹਿਬ, ਜਿਹੜੀ ਹੱਕ ਦੀ ਟੀਵੀ ਤੇ ਤੁਸੀਂ ਵੇਖਦੇ ਹੋ, ਜੋ ਆਪ ਇਹ ਇਹਨਾਂ ਦੀਆਂ ਚਾਹੇ ਸਰਕਾਰ ਦੀਆਂ ਆਪ ਹੁਦਰੀਆਂ ਨੇ, ਉਹਨਾਂ ਨੂੰ ਪੇਸ਼ ਕਰਦੇ ਨੇ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਪ੍ਰਧਾਨ ਸਾਰੇ ਰਾਜਾਸਾਂਸੀ ਦਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਾਜਵਿੰਦਰ ਰਾਜਾ ਜੀ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ ਸੁਰਜੀਤ ਸਿੰਘ ਜੀ ਪੱਟੇਵੱਡ, ਸਾਰੀ ਹੀ ਟੀਮ ਦਾ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਹਾਂ ਸਰਦਾਰ ਵੀਰ ਸਿੰਘ ਲੋਪੋਕੇ ਸਾਹਿਬ ਨੂੰ, ਮੈਂ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਹਾਂ, ਸਿਰਫ ਕੇਵਲ ਤੇ ਕੇਵਲ ਲੋਪੋਕੇ ਸਾਹਿਬ ਨੇ ਤੇ ਜੋਸ਼ੀ ਸਾਹਿਬ ਨੇ ਤੇ ਫਿਰ ਅਖੀਰ ਤੇ ਪ੍ਰਧਾਨ ਜੀ ਨੇ ਬੋਲਣਾ। ਸਿਰਫ ਅੱਧੇ ਘੰਟੇ ਦਾ ਸਮਾਂ ਹੈ, ਆਪ ਹੀ ਸਾਰੇ ਕੁਰਸੀਆਂ ਤੇ ਟਿਕਾ ਕਰਕੇ ਬਹਿ ਜਾਓ। ਮੈਂ ਬੇਨਤੀ ਕਰਦਾ ਕਿ ਲੋਪੋਕੇ ਸਾਹਿਬ ਆਏ ਹੋਏ ਸਾਡੇ ਗਰੀਬਾਂ ਦੇ ਮਸੀਹੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਕਰਨ ਤੇ ਖਾਸ ਕਰਕੇ ਰੱਬ ਦੀਆਂ ਰੂਹਾਂ ਵਰਗੇ ਇਸ ਸੰਗਤਾਂ ਦਾ ਧੰਨਵਾਦ ਕਰਨ ਜੋ ਸਵੇਰ ਤੋਂ ਹੀ ਸਰਦਾਰ ਸੁਖਬੀਰ ਸਿੰਘ ਸਾਹਿਬ ਦੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ
ਉਰੇ ਲਿਆ, ਇੱਧਰ ਲਿਆ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸਾਡੇ ਬੈਠੇ ਪਾਰਟੀ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਜੀ ਚੀਮਾ ਜੀ, ਅਨਿਲ ਜੋਸ਼ੀ ਜੀ, ਕਾਹਲੋਂ ਸਾਹਿਬ, ਸਤਿਕਾਰਯੋਗ ਮੇਰੇ ਇਸ ਹਲਕੇ ਦੇ ਲੀਡਰ ਸਾਹਿਬਾਨ ਤੇ ਸਾਹਮਣੇ ਬੈਠੇ ਰਾਜਾ ਸਿੰਘ ਜੀ ਦੀ ਅੱਜ ਸਾਡੇ ਪ੍ਰਧਾਨ ਜੀ ਨੇ ਅਟਾਰੀ ਤੋਂ ਲੈ ਕੇ ਦੂਜਾ ਹਲਕਾ ਰਾਜਾ ਜੀ ਦਾ ਸੀ, ਇਸ ਕਰਕੇ ਜਿਹੜੀ ਪੰਜਾਬ ਬਚਾਓ ਜਿਹੜੀ ਰੈਲੀ ਕਰ ਰਹੇ ਆ ਕਿ ਪਹਿਲਾਂ ਨੇ ਕਾਂਗਰਸ ਨੇ ਠੱਗਿਆ, ਫਿਰ ਆਪ ਨੇ ਲਾਰਾ ਲਾ ਕੇ ਸਰਕਾਰ ਬਣਾ ਕੇ ਹੁਣ ਉਹਨਾਂ ਨੇ ਪੰਜਾਬ ਨੂੰ ਗਹਿਣੇ ਪਾਤਾ। ਇਸ ਵਾਸਤੇ ਭੈਣ ਭਰਾਵਾਂ ਨੂੰ ਜਗਾਉਣ ਵਾਸਤੇ ਆਓ ਇਕੱਠੇ ਹੋਈਏ, ਪੰਜਾਬ ਬਚਾ ਲਈਏ। ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਤੁਸਾਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਜਿੰਨੀਆਂ ਸੁੱਖ ਸਹੂਲਤਾਂ ਉਹਨਾਂ ਨੇ ਦਿੱਤੀਆਂ ਅੱਜ ਵੀ ਲੋਕ ਯਾਦ ਕਰਦੇ ਆ, ਕਿਉਂਕਿ ਜਦੋਂ ਹੁਣ ਪਿੰਡਾਂ ਜਾਈਦਾ ਤੇ ਬਜ਼ੁਰਗ ਮਾਤਾ ਅੱਜ ਜਿਨ੍ਹਾਂ ਦੀਆਂ ਪੈਨਸ਼ਨਾਂ ਬੰਦ ਕਰਤੀਆਂ, ਪੈਨਸ਼ਨਾਂ ਕੱਟੀਆਂ ਗਈਆਂ, ਉਹ ਆਂਦੀਆਂ ਵੀਰਾ ਬਾਦਲ ਸਾਹਿਬ ਕਦੋਂ ਆਉਣਾ, ਹੁਣ ਕਦੋਂ ਸਾਡੀ ਪੈਨਸ਼ਨ ਲੱਗੂਗੀ? ਤੇ ਫਿਰ ਜਦੋਂ ਲੋਕ ਇਸ ਤਰ੍ਹਾਂ ਕਰਨ ਲੱਗ ਪੈਣ, ਸਮਝੋ ਵੀ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਕਿਉਂਕਿ ਲੋਕ ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਬਠਿੰਡੇ ਜਾਂ ਅਬੋਹਰ ਵੱਲ ਜਾਂਦੇ ਨੇ, ਜਾ ਕੇ ਫਤਿਹ ਬੁਲਾਉਂਦੇ ਨੇ ਤੇ ਕੋਈ ਹੋਕਾ ਵੀ ਨਹੀਂ ਵੱਜਦਾ। ਇਸ ਵਾਸਤੇ ਤੁਸੀਂ ਸਾਹਮਣੇ ਵੇਖੇ ਮੰਡੀਆਂ ਪੱਕੀਆਂ ਬਣੀਆਂ। ਰਾਜਸਥਾਨ ਦੇ ਵਿੱਚ ਮੈਨੂੰ ਪਤਾ ਹੈ, ਉਦੋਂ ਇੰਨਾ ਮਾੜਾ ਹਾਲ ਸੀ, ਪਰ ਕਿਰਪਾ ਕੀਤੀ ਤੁਸੀਂ, ਉਹਦਾ ਨਾਮ ਜਿਹੜਾ ਹੋਰ ਰੱਖਿਆ ਕੁਝ, ਔਰ ਉਹਨੂੰ ਵੀ ਅਸੀਂ ਸੋਹਣਾ ਬਣਾ ਕੇ ਬਾਜ਼ਾਰਾਂ ਦੇ ਨਾਲ ਬਾਜ਼ਾਰ ਲਾਤਾ, ਕਿਉਂਕਿ ਗਾਂਧੀ ਬਾਜ਼ਾਰ ਆਂਦੇ ਸੀ, ਉਹਨੂੰ ਗੰਦਾ ਬਾਜ਼ਾਰ ਹੀ ਬੜਾ ਕਹਿੰਦੇ ਸੀ। ਮੈਂ ਨਹੀਂ ਕਹਿਣਾ ਚਾਹੁੰਦਾ, ਪਿੱਛੋਂ ਵੀਰ ਮੈਨੂੰ ਆਂਦਾ ਵੀ ਇਸ ਕਰਕੇ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤਗੜੇ ਹੋਈਏ।